ਦੇਖਿਓ ਮਾੜਾ ਜੀ।
ਮੈਂ ਹਰਪ੍ਰੀਤ ਸਿੰਘ ਪ੍ਰਿੰਸ, ਪ੍ਰੈਜ਼ੀਡੈਂਟ ਵਾਇਸ ਖੰਨਾ ਸਿਟੀਜ਼ਨ।
ਦੇਖੋ ਇੱਕ ਮਿੰਟ।
ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਐਕਯੂਪ੍ਰੈਸ਼ਰ ਅਤੇ ਫਿਜ਼ੀਓਥੈਰੇਪੀ ਦਾ ਕੈਂਪ ਸ਼ੁਰੂ ਹੋਣ ਜਾ ਰਿਹਾ ਹੈ। ਇਹ ਕੈਂਪ ਇਸ ਇਲਾਕੇ ਵਿੱਚ ਤੀਸਰੀ ਵਾਰ ਲਗਾਇਆ ਗਿਆ ਤੇ ਇਸ ਕੈਂਪ ਨੂੰ ਆਯੋਜਿਤ ਕਰਨ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਹੈ ਜੋ ਖੰਨੇ ਦੇ ਉੱਘੇ ਜਸਵੰਤ ਜਿਊਲਰ ਦੇ ਮਾਲਕ ਸ੍ਰੀ ਸੁਰਿੰਦਰ ਵਰਮਾ ਜੀ ਦਾ ਪੂਰਨ ਸਹਿਯੋਗ ਸੁਰਿੰਦਰ ਵਰਮਾ ਜੀ ਦੀ ਅਗਰ ਗੱਲ ਕਰਾਂ ਤਾਂ ਇੱਕ ਨੇਕ ਸ਼ਖਸੀਅਤ, ਬਹੁਤ ਸਾਊ ਸੁਭਾਅ ਦੇ ਵਿਅਕਤੀ ਨੇ, ਜਿਹੜੇ ਇਸ ਤਰ੍ਹਾਂ ਦੇ ਸਮਾਜ ਸੇਵੀ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਇਸ ਵਿੱਚ ਕੋਈ ਅਤਕਥਨੀ ਨਹੀਂ।
ਤੂੰ ਵੀ ਨਾਲ ਹੋ ਜਾ। ਡਾਕਟਰ ਸਾਹਿਬ, ਤੁਸੀਂ ਮਾੜਾ ਅੱਗੇ ਨੂੰ।
ਸੁਰਿੰਦਰ ਜੀ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਦੇ ਗੁਣ ਝਲਕਦੇ ਨੇ, ਜਿਹੜੇ ਬਹੁਤ ਨੇਕ ਇਨਸਾਨ ਸੀ, ਹਰ ਇੱਕ ਨਾਲ ਪਿਆਰ ਮੁਹੱਬਤ ਨਾਲ ਗੱਲਬਾਤ ਕਰਦੇ ਸੀਗੇ। ਇਹ ਕੈਂਪ ਪਹਿਲਾਂ ਮਾਤਾ ਰਾਣੀ ਮੰਦਿਰ ਵਿਖੇ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਪੰਜਾਬ ਸਿੰਧ ਬੈਂਕ ਦੇ ਸਾਬਕਾ ਮੈਨੇਜਰ ਐਮਪੀ ਸਿੰਘ ਦੇ ਘਰ ਵੀ ਕਾਫੀ ਦੇਰ ਲੱਗਿਆ ਤੇ ਅੱਜ ਤੀਸਰੀ ਵਾਰ ਇਸ ਇਲਾਕੇ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਹੈ। ਕੈਂਪ ਦੇ ਵਿੱਚ ਉੱਘੇ ਐਕਯੂਪ੍ਰੈਸ਼ਰ ਦੇ ਮਾਹਿਰ ਡਾਕਟਰ ਸੰਜੀਵ ਜੀ ਆਪਣੀਆਂ ਸੇਵਾਵਾਂ ਦਿੰਦੇ ਨੇ ਤੇ ਅੱਜ ਵੀ ਇੱਥੇ ਹਾਜ਼ਰ ਨੇ। ਤੇ ਮੈਂ ਇੱਥੇ ਕੈਂਪ ਦਾ ਉਦਘਾਟਨ ਕਰਨ ਲਈ ਸ੍ਰੀ ਸੁਰਿੰਦਰ ਵਰਮਾ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ, ਕਿਉਂਕਿ ਮਾਨਵਤਾ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ ਤੇ ਇਹੀ ਸੇਵਾ ਹੈ ਜਿਹੜੀ ਚੰਗੇ ਕਰਮਾਂ ਦੇ ਵਿੱਚ ਗਿਣੀ ਜਾਂਦੀ ਹੈ। ਆਸ ਕਰਦਾ ਕਿ ਡਾਕਟਰ ਸੰਜੀਵ ਜੀ ਪਹਿਲਾਂ ਵਾਂਗ ਆਪਣੀਆਂ ਸੇਵਾਵਾਂ ਜਾਰੀ ਰੱਖਣਗੇ ਤੇ ਆਸ ਕਰਦਾ ਸ੍ਰੀ ਸੁਰਿੰਦਰ ਵਰਮਾ ਜੀ ਇਸੇ ਤਰ੍ਹਾਂ ਮਾਨਵਤਾ ਦੀ ਭਲਾਈ ਲਈ ਚੰਗਾ ਉੱਦਮ ਕਰਦੇ ਹੋਏ ਆਪਣਾ ਭਵਿੱਖ ਦੇ ਵਿੱਚ ਵੀ ਆਪਣਾ ਸਹਿਯੋਗ ਦਿੰਦੇ ਰਹਿਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਾਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਵੱਲੋਂ ਸੁਰਿੰਦਰ ਵਰਮਾ ਜੀ ਦਾ, ਡਾਕਟਰ ਸੰਜੀਵ ਜੀ ਦਾ ਤੇ ਖਾਸ ਕਰਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦੀ ਹਾਂ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਨੇ ਜੋ ਸਾਨੂੰ ਹੁੰਗਾਰਾ ਭਰਿਆ ਹੈ, ਇੱਥੇ ਚੰਗੀ ਜਗ੍ਹਾ ਦਿੱਤੀ ਹੈ, ਪੂਰਾ ਇੰਤਜ਼ਾਮ ਕਰਵਾਇਆ ਹੈ, ਉਸ ਲਈ ਵਾਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰ ਗੁਰਦੁਆਰਾ ਸਿੰਘ ਸਭਾ ਦੀ ਕਮੇਟੀ ਦੇ ਵੀ ਧੰਨਵਾਦੀ ਨੇ। ਤੇ ਇੱਕ ਵਾਰ ਫੇਰ ਮੈਂ ਸ੍ਰੀ ਸੁਰਿੰਦਰ ਵਰਮਾ ਜੀ, ਡਾਕਟਰ ਸੰਜੀਵ ਜੀ ਤੇ ਆਪਣੀ ਸੰਸਥਾ ਦੇ ਸਮੂਹ ਮੈਂਬਰਾਂ ਦਾ ਪੂਰੇ ਇਲਾਕਾ ਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ।
ਮੈਂ ਹਰਪ੍ਰੀਤ ਸਿੰਘ ਪ੍ਰਿੰਸ ਜੀ ਦੇ ਸਹਿਯੋਗ ਨਾਲ, ਵਾਇਸ ਆਫ ਖੰਨਾ ਦੇ ਸੀਨੀਅਰ ਪ੍ਰੈਜ਼ੀਡੈਂਟ ਔਰ ਗੁਰਦੁਆਰਾ ਸਾਹਿਬ ਸਿੰਘ ਸਭਾ ਦੇ ਸਹਿਯੋਗ ਨਾਲ ਇਹ ਵਧੀਆ ਕੈਂਪ ਲਗਾਇਆ ਜਾ ਰਿਹਾ ਹੈ। ਐਕੂਪ੍ਰੈਸ਼ਰ ਦੇ ਜਿੰਨੇ ਮਰੀਜ਼ ਹੈ, ਆਸ-ਪਾਸ ਦੀ ਪ੍ਰੋਬਲਮ ਹੈ, ਗੋਡਿਆਂ ਦੀ ਪ੍ਰੋਬਲਮ ਹੋ ਗਈ, ਲੱਤਾਂ ਦੀ ਪ੍ਰੋਬਲਮ ਹੋ ਗਈ, ਕੁਛ ਬਾਹਾਂ ਦੀ ਪ੍ਰੋਬਲਮ ਹੋ ਗਈ, ਇਹ ਸਭ ਵਾਸਤੇ ਇਹ ਜਿਹੜੇ ਦੂਰ ਕਰਦੇ ਨੇ, ਜਿਹਨਾਂ ਨੂੰ ਪ੍ਰੋਬਲਮ ਠੀਕ ਨਹੀਂ ਹੋ ਰਹੀ, ਉਹ ਮਰੀਜ਼ ਆਉਂਦੇ ਆ, ਠੀਕ ਹੁੰਦੇ ਆ, ਹੋ ਕੇ ਜਾਂਦੇ ਆ। ਡਾਕਟਰ ਸਾਹਿਬ ਬੜੀ ਹਿੰਮਤੀ ਵਾਲੇ, ਬਹੁਤ ਸ਼ੌਕ ਹੈ ਇਹਨਾਂ ਨੂੰ ਕੰਮ ਕਰਨ ਦਾ, ਇਹਨਾਂ ਦੀ ਸੇਵਾ ਕਰਨ ਦਾ ਬਹੁਤ ਭਾਵ ਹੈ। ਇਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਤਰੀਕੇ ਨਾਲ ਕੈਂਪ ਲਗਾਇਆ ਜਾ ਰਿਹਾ ਹੈ।
ਮੈਂ ਤਾਂ ਮਰੀਜ਼ਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਆਪਣਾ ਪੋਸਚਰ ਪਹਿਲੀ ਗੱਲ ਠੀਕ ਰੱਖੋ ਤੇ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ, ਜੰਕ ਫੂਡ, ਉਹਨੂੰ ਬੰਦ ਕਰ ਦਿਓ। ਉਹਦੇ ਲਈ ਤੁਸੀਂ ਆਪਣੀ ਸਿਹਤ ਆਪ ਖਰਾਬ ਕਰਦੇ ਹੋ।
ਕਈ ਗੋਡਿਆਂ ਦਾ ਪ੍ਰੋਬਲਮ ਇਸੇ ਕਰਕੇ ਹੁੰਦੀ ਹੈ, weight ਵੱਧਦਾ ਹੈ ਅਤੇ ਸਰਵਾਈਕਲ ਦੀ ਪ੍ਰੋਬਲਮ ਇਸ ਕਰਕੇ ਹੁੰਦੀ ਹੈ, ਪੋਸਚਰ ਖਰਾਬ ਹੁੰਦੇ ਆ ਤੁਹਾਡੇ। ਇਹੀ ਅੱਗੇ ਜਾ ਕੇ ਗੰਭੀਰ ਬਿਮਾਰੀਆਂ ਬਣਦੀਆਂ। ਮੈਂ ਤਾਂ ਆਪਣੇ ਵੱਲੋਂ ਤਹਿ ਦਿਲੋਂ ਇਹਨਾਂ ਦਾ ਸਤਿਕਾਰ ਕਰਦਾ।
ਕਿਸ ਆਧੁਨਿਕ ਨਾਲ ਇਹ ਅੱਜ ਤੁਸੀਂ ਇਲਾਜ ਸ਼ੁਰੂ ਕਰਨਾ ਇੱਥੇ?
ਹਾਂਜੀ।
ਕਿਹੜੀ?
ਐਕੂਪ੍ਰੈਸ਼ਰ ਦੇ ਨਾਲ ਮੈਂ ਇਹਨਾਂ ਦੀ ਟ੍ਰੀਟਮੈਂਟ ਕਰਦਾ ਸਾਰੇ ਪੇਸ਼ੈਂਟ ਦਾ, ਜਿੰਨੇ ਵੀ ਆ ਰਹੇ ਹੈ, ਪਰ ਉਹਨਾਂ ਨੂੰ ਵਿਦ ਗਰੰਟੀ ਓਕੇ ਕਰਕੇ ਭੇਜਦਾ।
ਕਿੰਨੇ ਦਿਨ ਕੈਂਪ ਚਲਾਉਣਾ ਸਰ ਇਹ?
ਇਹ ਕੈਂਪ ਚੱਲੂਗਾ 10 ਤਰੀਕ ਤੱਕ।